ਦੇ ਬਾਹਰ ਕੁਝ ਨੌਜਵਾਨ ਇਕੱਠੇ ਹੋ ਗਏ, ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਔਰ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਕਿਉਂਕਿ ਪੁਲਿਸ ਨੂੰ ਤੁਰੰਤ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਖਾਲਸਾ ਕਾਲਜ ਦੇ ਬਾਹਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਵੀ ਕੀਤੀ ਗਈ। ਹੁੱਲੜਬਾਜ਼ੀ ਕਰ ਰਹੇ ਕੁਝ ਨੌਜਵਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ। ਤਾਂ ਅਬੋਹਰ ਮਲੋਟ ਰੋਡ ਤੇ ਸਥਿਤ ਖਾਲਸਾ ਕਾਲਜ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਫਿਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗਨੀਮਤ ਇਹ ਰਹੀ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਤੁਰੰਤ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਤਾਂ ਦੱਸਿਆ ਜਾ ਰਿਹਾ ਕਿ ਪ੍ਰਧਾਨਗੀ ਨੂੰ ਲੈ ਕੇ ਇਹ ਲੜਾਈ ਹੋਈ ਹੈ ਤੇ ਜਿਸ ਤੋਂ ਬਾਅਦ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਕਾਬੂ ਵੀ ਕੀਤਾ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਿੱਜੀ ਕਾਲਜ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੂਚਨਾ ਦੇ ਆਧਾਰ ਤੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਕੁਝ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਅਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਦੀ ਗੱਲ ਵੀ ਆਖੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਇਹ ਸਾਰੀ ਲੜਾਈ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ
सूचना मिली थी मौके पर।
ਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੌ ਨੰਬਰ ਤੇ ਕਿ ਇੱਥੇ ਦਸ ਵੀਹ ਮੁੰਡੇ ਜਿਹੜੇ ਹੈਗੇ ਖਾਲਸਾ ਕਾਲਜ ਅਬੋਹਰ ਦੇ ਬਾਹਰ ਇਕੱਠੇ ਹੋ ਗਏ ਹੈ ਤੇ ਆਪਸ 'ਚ ਗੁੰਡਾਗਰਦੀ ਕਰਦੇ ਪਏ, ਤੇ ਉਹਨਾਂ ਨੇ ਫਾਇਰ ਕੀਤੇ ਹੈ, ਕਾਫੀ ਫਾਇਰ ਵੀ ਹੋਈ ਹੈ। ਤੇ ਸਾਡੀ ਜਿਹੜੀ ਟੀਮ ਹੈਗੀ, within no time it reached the spot in the next two or three minutes. ਤੇ ਉਸ ਰਿਸਪਾਂਸ ਕੀ ਵਜ੍ਹਾ ਸੇ ਜਿਹੜੇ ਬੰਦੇ ਹੈਗੇ ਉਹ ਰਾਉਂਡ ਅਪ ਵੀ ਕੀਤੇ ਗਏ ਹੈ, ਸਸਪੀਸ਼ੀਅਸ ਬੰਦੇ ਵੀ ਰਾਉਂਡ ਅਪ ਕੀਤੇ ਗਏ। ਐਂਡ ਐਜ਼ ਵੀ ਸਪੀਕ ਸਾਡੀ ਟੀਮਸ ਨੇ ਬਹੁਤ ਵਧੀਆ ਇਹ 'ਚ ਕੰਮ ਕਰਦੇ ਹੋਏ, led by the D S P himself, ਤੇ ਉਹਨਾਂ ਨੇ ਜਿਹੜੇ ਬੰਦੇ ਜਿਹਨੇ ਫਾਇਰ ਕੀਤਾ ਸੀ ਉਸ ਬੰਦੇ ਨੂੰ ਵੀ ਰਾਉਂਡ ਅਪ ਕਰ ਲਿਆ ਤੇ ਉਹਦੇ ਕੋਲੋਂ ਵੈਪਨ ਵੀ ਬਰਾਮਦ ਕਰ ਲਿਆ। We want to tell everyone that we have absolutely zero tolerance against any crime and especially of crime like this sort. ਤੇ ਜਿਹੜਾ ਵੀ ਬੰਦਾ ਹੈ ਇਹਦੇ ਚ ਇਨਵੋਲਵਡ ਹੋਗਾ, ਉਹ ਆਇਡੈਂਟੀਫਾਈ ਕੀਤਾ ਜਾਊਗਾ ਤੇ ਫੜਿਆ ਜਾਊਗਾ।
जी मैम, क्यों क्यों फायरिंग हुई है, ये थोड़ा सा जानकारी दीजिए।
ਦੇਖिए, this is too preliminary. You can see that uh, ਸਾਡੇ ਕੋਲ ਹੁਣ uh, ਅੱਧਾ ਪੌਣਾ ਘੰਟਾ ਪਹਿਲੇ ਇਨਫੋਰਮੇਸ਼ਨ I C and all of us are here. So ਜਿਹੜਾ ਵੀ ਇਹਨਾਂ ਦਾ ਰੀਜ਼ਨ ਹੋਊਗਾ ਉਹ ਵੀ ਆਇਡੈਂਟੀਫਾਈ ਕਰਾਂਗੇ। ਮੋਸਟ ਇੰਪੋਰਟੈਂਟ ਗੱਲ ਸੀਗੀ ਕਿ ਬੰਦੇ ਜਿਹੜੇ ਹੈਗੇ ਉਹ ਫੜਨੇ ਜ਼ਰੂਰੀ ਸੀ, ਉਹ ਆਪਾਂ ਫੜ ਲਏ।
जी मैम, कितने फायर कितने किए गए हैं?
That is yet to be ascertained. As I said, it is too early to say anything, but we have rounded up.
ठीक। ठीक, सूचना।
ਦੇ ਬਾਹਰ ਕੁਝ ਨੌਜਵਾਨ ਇਕੱਠੇ ਹੋ ਗਏ, ਜਿਸ ਤੋਂ ਬਾਅਦ ਨੌਜਵਾਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਔਰ ਮੌਕੇ ਦੇ ਉੱਤੇ ਪੁਲਿਸ ਅਧਿਕਾਰੀ ਪਹੁੰਚੇ, ਕਿਉਂਕਿ ਪੁਲਿਸ ਨੂੰ ਤੁਰੰਤ ਇਸ ਬਾਬਤ ਜਾਣਕਾਰੀ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਖਾਲਸਾ ਕਾਲਜ ਦੇ ਬਾਹਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਵੀ ਕੀਤੀ ਗਈ। ਹੁੱਲੜਬਾਜ਼ੀ ਕਰ ਰਹੇ ਕੁਝ ਨੌਜਵਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਵੀ ਲਿਆ। ਤਾਂ ਅਬੋਹਰ ਮਲੋਟ ਰੋਡ ਤੇ ਸਥਿਤ ਖਾਲਸਾ ਕਾਲਜ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਤੇ ਫਿਰ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗਨੀਮਤ ਇਹ ਰਹੀ ਕਿ ਕਿਸੇ ਕਿਸਮ ਦਾ ਜਾਨੀ ਨੁਕਸਾਨ ਨਹੀਂ ਹੋਇਆ, ਪਰ ਤੁਰੰਤ ਮੌਕੇ ਤੇ ਮੌਜੂਦ ਕੁਝ ਲੋਕਾਂ ਨੇ ਇਸ ਦੀ ਜਾਣਕਾਰੀ ਪੁਲਿਸ ਅਧਿਕਾਰੀਆਂ ਨੂੰ ਦਿੱਤੀ। ਤਾਂ ਦੱਸਿਆ ਜਾ ਰਿਹਾ ਕਿ ਪ੍ਰਧਾਨਗੀ ਨੂੰ ਲੈ ਕੇ ਇਹ ਲੜਾਈ ਹੋਈ ਹੈ ਤੇ ਜਿਸ ਤੋਂ ਬਾਅਦ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਕਾਬੂ ਵੀ ਕੀਤਾ ਹੈ। ਤਾਂ ਇਸ ਬਾਬਤ ਜਾਣਕਾਰੀ ਦਿੰਦੇ ਹੋਏ ਐਸਐਸਪੀ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਇੱਕ ਨਿੱਜੀ ਕਾਲਜ ਦੇ ਬਾਹਰ ਕੁਝ ਨੌਜਵਾਨਾਂ ਦੇ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੂਚਨਾ ਦੇ ਆਧਾਰ ਤੇ ਉਹ ਮੌਕੇ ਤੇ ਪਹੁੰਚਦੇ ਨੇ ਤੇ ਕੁਝ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਅਤੇ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਦੀ ਗੱਲ ਵੀ ਆਖੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਕਾਲਜ ਦੀ ਪ੍ਰਧਾਨਗੀ ਨੂੰ ਲੈ ਕੇ ਇਹ ਸਾਰੀ ਲੜਾਈ ਦੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ।
सूचना मिली थी मौके पर।
ਜੀ, ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੌ ਨੰਬਰ ਤੇ ਕਿ ਇੱਥੇ ਦਸ ਵੀਹ ਮੁੰਡੇ ਜਿਹੜੇ ਹੈਗੇ ਖਾਲਸਾ ਕਾਲਜ ਅਬੋਹਰ ਦੇ ਬਾਹਰ ਇਕੱਠੇ ਹੋ ਗਏ ਹੈ ਤੇ ਆਪਸ 'ਚ ਗੁੰਡਾਗਰਦੀ ਕਰਦੇ ਪਏ, ਤਾਂ ਉਹਨਾਂ ਨੇ ਫਾਇਰ ਕੀਤੇ ਹੈ, ਇੱਕ ਆਧੀ ਫਾਇਰ ਵੀ ਹੋਈ ਹੈ। ਤੇ ਸਾਡੀ ਜਿਹੜੀ ਟੀਮ ਹੈਗੀ, within no time it reached the spot in the next two or three minutes. ਤੇ ਉਸ ਰਿਸਪਾਂਸ ਕੀ ਵਜ੍ਹਾ ਸੇ ਜਿਹੜੇ ਬੰਦੇ ਹੈਗੇ ਉਹ ਰਾਉਂਡ ਅਪ ਵੀ ਕੀਤੇ ਗਏ ਹੈ, ਸਸਪੀਸ਼ੀਅਸ ਬੰਦੇ ਵੀ ਰਾਉਂਡ ਅਪ ਕੀਤੇ ਗਏ। ਐਂਡ ਐਜ਼ ਵੀ ਸਪੀਕ ਸਾਡੀ ਟੀਮਸ ਨੇ ਬਹੁਤ ਵਧੀਆ ਇਹ 'ਚ ਕੰਮ ਕਰਦੇ ਹੋਏ, led by the D S P himself, ਤੇ ਉਹਨਾਂ ਨੇ ਜਿਹੜੇ ਬੰਦੇ ਜਿਹਨੇ ਫਾਇਰ ਕੀਤਾ ਸੀ, ਉਸ ਬੰਦੇ ਨੂੰ ਵੀ ਰਾਉਂਡ ਅਪ ਕਰ ਲਿਆ ਤੇ ਉਹਦੇ ਕੋਲੋਂ ਵੈਪਨ ਵੀ ਬਰਾਮਦ ਕਰ ਲਿਆ। We want to tell everyone that we have absolutely zero tolerance against any crime and especially of crime like this sort. ਤੇ ਜਿਹੜਾ ਵੀ ਬੰਦਾ ਹੈ ਇਹਦੇ ਚ ਇਨਵੋਲਵਡ ਹੋਗਾ, ਉਹ ਆਇਡੈਂਟੀਫਾਈ ਕੀਤਾ ਜਾਊਗਾ ਤੇ ਫੜਿਆ ਜਾਊਗਾ।
जी मैम, क्यों क्यों फायरिंग हुई है, ये थोड़ा सा जानकारी दीजिए।
ਦੇਖिए, this is too preliminary. You can see that uh, ਸਾਡੇ ਕੋਲ ਹੁਣ uh, ਅੱਧੇ ਪੌਣਾ ਘੰਟਾ ਪਹਿਲੇ ਇਨਫੋਰਮੇਸ਼ਨ I C and all of us are here. So ਜਿਹੜਾ ਵੀ ਇਹਨਾਂ ਦਾ ਰੀਜ਼ਨ ਹੋਊਗਾ, ਉਹ ਵੀ ਆਇਡੈਂਟੀਫਾਈ ਕਰਾਂਗੇ। ਮੋਸਟ ਇੰਪੋਰਟੈਂਟ ਗੱਲ ਸੀਗੀ ਕਿ ਬੰਦੇ ਜਿਹੜੇ ਹੈਗੇ ਉਹ ਫੜਨੇ ਜ਼ਰੂਰੀ ਸੀ, ਉਹ ਆਪਾਂ ਫੜ ਲਏ।
जी मैम, कितने फायर कितने गए किए गए हैं?
That is yet to be ascertained. As I said, it is too early to say anything, but we have rounded up.
ठीक ठीक, सूचना।